ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਸਭ ਗੱਜ ਕੇ ਕਹੋ, ਧੰਨ ਸ੍ਰੀ ਸਤਿਗੁਰੂ ਗੋਬਿੰਦ ਸਿੰਘ ਜੀ। ਸਾਖੀ ਨੌਵੀਂ। एक बेर गुरु जी प्रभात को उठ के बैठे थे, ਤਾਂ ਇੱਕ ਸਿੱਖ ਨੰਗਾ ਦਮ ਚੜ੍ਹਿਆ ਹੋਇਆ ਆਇਆ। भागता ही सजादा गुरु जी के तख्त की तरफ। ਬੋਲੇ ਗੁਰੂ ਜੀ, ਸਿੱਖਾ ਸੁਖ ਹੈ? ਮੱਥਾ ਟੇਕ ਕੇ ਸਿੱਖ ਬੋਲਿਆ, ਜੀ ਸੱਚੇ ਪਾਤਸ਼ਾਹ, ਮੈਂ ਵਣਜਾਰਾ ਸਿੱਖ ਹਾਂ, ਅਚਰਜ ਦੇਖ ਆਇਆ ਹਾਂ। ਇੱਕ ਮੋਮਨੀ ਨੇ ਸਿੱਖਣੀ ਵਸ ਕਰ ਛੋਡੀ ਹੈ। ਐਸਾ ਕੋਈ ਮੰਤਰ ਪੜ੍ਹਿਆ ਹੈ ਸੂ ਜੋ ਉਸੇ ਦੀ ਬਾਤ ਬੋਲਦੀ ਹੈ। ਕਹਿੰਦੀ ਹੈ ਕਿ ਮੈਂ ਸਿੱਖਣੀ ਨਹੀਂ ਰਹਿੰਦੀ, ਅਸੀਂ ਸੁੱਖਾਂ ਸੁੱਖ ਰਹੇ ਹਾਂ। ਗੁਰੂ ਜੀ ਬੋਲੇ, ਪੀਰੀ ਮੁਰੀਦੀ ਸਿੱਖੋ ਹੋਗੀ, ਸ਼ੀਰਣੀ ਖਾਂਦੀ ਹੋਗੀ। ਭਾਵ ਕਿ ਇਹ ਜੋ ਸਿੱਖਣੀ ਹੈ, ਇਹ ਪੀਰਾਂ ਦਾ ਮੁਰੀਦਾਂ ਦਾ ਪ੍ਰਸ਼ਾਦ ਸ਼ੀਰਣੀ ਛਕਦੀ ਹੋਵੇਗੀ। ਤਾਂ ਸਿੱਖ ਨੇ ਬੇਨਤੀ ਕੀਤੀ, ਗੁਰੂ ਜੀ ਬਖਸ਼ੀਏ, ਮੇਰੀ ਭਾਣਜੀ ਹੈਗੀ, ਅਰ ਗੁਰੂ ਜੀ ਮੇਰੀ ਭੈਣ ਅਰ ਮੈਂ ਆਦਿ ਸਿਦਕੀ ਹਾਂ ਅਤੇ ਨਾਨਕ ਦਾਦਕ ਸਿੱਖ ਹਾਂ। ਬਚਨ ਹੋਇਆ, ਮੁਕਤਸਰ ਇਸ਼ਨਾਨ ਕਰਵਾਵੋ, ਕੁਰਹਿਤ ਦੂਰ ਹੋਵੇਗੀ। ਮੁਕਤਨਾਮਾ ਸੁਣਾਵੋ, 40 ਪਾਲਾਂ ਜਪੁਜੀ ਸੁਣਾਵੋ, ਭਾਵ ਕਿ 40 ਪੌੜੀਆਂ ਜਪੁਜੀ ਸਾਹਿਬ ਦੀਆਂ ਸੁਣਾਵੋ। ਵਾਹਿਗੁਰੂ ਜੀ ਸਹਾਇ, ਇਹ ਅੱਠ ਅੱਖਰ ਲਿਖ ਕੇ ਗਲ ਮੇਂ ਅਥਵਾ ਸਿਰ ਬੰਨ੍ਹੋ। ਐਸਾ ਕਰਨੇ ਸੇ ਸੁਰਤ ਟਿਕਾਣੇ ਆਵੇਗੀ। ਭੂਤ ਕਾ ਜਨਾਇਤ ਕਾ ਸਾਇਆ ਸਭ ਜਾਵੇਗਾ। ਸਿੱਖੀ ਸਾਬਤ ਰੱਖਣੀ, ਭਾਈ ਰਹਿਣੀ ਹੀ ਭਲੀ ਹੈ, ਭੇਖ ਕੁਛ ਭਲਾ ਨਹੀਂ। ਗੁਰੂ ਨੂੰ ਸਿਦਕ ਸਿੱਖੀ ਪਿਆਰੀ ਹੈ। ਗੁਰੂ ਕੇ ਕੁਛ ਭੇਟ ਕੇ ਧਨ ਕੇ ਲੋਭੀ ਨਹੀਂ। ਜੋ ਧਨ ਦੇ ਲੋਭ ਤੇ ਕੁਰਹਿਤੀ ਨੂੰ ਬਖਸ਼ੇਗਾ, ਸੋ ਸਿੱਖ ਗੁਰਾਂ ਕਾ ਚੋਰ ਹੈ। ਉਸ ਦੀ ਸਿੱਖੀ ਗੁਰੂ ਕੇ ਹਜੂਰ ਨਾ ਭਾਵੇਗੀ। ਤਾਂ ਸਿੱਖ ਮੱਥਾ ਟੇਕ ਕੇ ਘਰ ਨੂੰ ਗਿਆ। ਗੁਰੂ ਕੇ ਬਚਨ ਤੇ ਜਿਉਂ ਕੀਤਾ, ਤਿਵੇਂ ਬਣ ਗਈ। ਏਕ ਬੇਰ ਗੁਰੂ ਜੀ ਉਸ ਦੇ ਘਰ ਗਏ ਥੇ ਜੁੰਮਣ ਖੇੜੇ। ਤਾਂ ਸਿੱਖਣੀ ਮੱਥਾ ਆਣ ਟੇਕਿਆ।
ਅਤੇ ਬੋਲ ਕੇ ਸੁਣਾਇਆ, ਗੁਰੂ ਜੀ, ਮੈਂ ਮੁਸਲਮਾਨ ਦੇ ਵੱਸ ਕਰ ਛੱਡੀ ਸਾਂ, ਹੁਣ ਪਛਤਾਵਨੀ ਹਾਂ। ਬਚਨ ਕੀਤਾ, ਸਿੱਖਣੀਏ, ਅੰਗ ਸੰਗ ਬਗੈਰ ਪਾਪ ਨਹੀਂ ਲਗਤਾ। ਚਾਰ ਮੰਮਿਆਂ ਦਾ ਵਿਸਾਹ ਨਾ ਕਰੀਏ। ਮੁਸਲਮਾਨ ਮਤਰੇਈ ਮੱਖੀ ਮਾਇਆ ਮਨ ਦਾ। ਪੁੱਛਣ ਲੱਗੇ, ਸਿੱਖਣੀਏ, ਸਿਦਕ ਆਪਣਾ ਸੁਣਾਏ। ਤਾਂ ਬੋਲੀ, ਗੁਰੂ ਕੀ ਟਹਿਲ ਅਤੇ ਸਿੱਖਾਂ ਦੀ ਟਹਿਲ ਕਰਨੀ ਹਾਂ। ਆਪਣੇ ਹੱਥੀਂ ਟਹਿਲ ਕਰਨੀ ਅਤੇ ਪ੍ਰਤੀਤ ਕਰਨੀ। ਮੇਰੀ ਓਟ, ਮੇਰਾ ਆਸਰਾ ਗੁਰੂ ਜੀ ਤੁਸੀਂ ਹੀ ਹੋ, ਬਖਸ਼ ਲੈਣਾ। ਸਣੇ ਸਿੱਖ ਸਿੱਖਣੀ ਟਹਿਲ ਬਹੁਤ ਕੀਤੀ ਅਤੇ ਭੇਟ ਦੇ ਕੇ ਮੱਥਾ ਟੇਕਿਆ। ਗੁਰੂ ਜੀ ਖੁਸ਼ੀ ਕੀਤੀ ਅਤੇ ਬਚਨ ਕੀਤਾ, ਸਿੱਖਣੀਏ, ਤੇਰਾ ਬੇਟਾ ਹੋਵੇਗਾ, ਪਰ ਤੂੰ ਸਤਵੇਂ ਜਨਮ ਗੁਰੂ ਜੀ ਕੇ ਸਿੱਖ ਸੰਗਤ ਸਿੰਘ ਕੀ ਮਹਿਲ ਬਸ ਕੇ, ਅਰਥਾਤ ਘਰ ਵਾਲੀ ਬਣ ਕੇ ਉਧਰੇਂਗੀ। ਸਾਖੀ ਨਾਵੀਂ ਪੂਰੀ ਹੋਈ।